ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਣੀ ਇਸ ਵੀਡੀਓ ਦਾ ਜਿਹੜਾ ਵਿਸ਼ਾ ਹੈ, ਉਹ ਹੈ ਗੁਰਬਾਣੀ ਸ਼ਬਦ ਕੋਸ਼ ਵਿੱਚੋਂ ਕੁਝ ਸ਼ਬਦ। ਇਹ ਕੁਝ ਸ਼ਬਦ ਗੁਰਬਾਣੀ ਕੋਸ਼ ਦੇ ਵਿੱਚੋਂ, ਸ਼ਬਦ ਕੋਸ਼ ਦੇ ਵਿੱਚੋਂ ਲਏ ਗਏ ਹਨ। ਉਹਨਾਂ ਦੀ ਆਪਾਂ ਵਿਚਾਰ, ਉਹਨਾਂ ਦੇ ਅਰਥ ਸਪਸ਼ਟ ਕਰਾਂਗੇ ਗੁਰਬਾਣੀ ਦੀਆਂ ਇਹਨਾਂ ਤੁਕਾਂ ਰਾਹੀਂ, ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਰਾਹੀਂ। ਸੋ ਸਾਧ ਸੰਗਤ, ਆਪਾਂ ਇਹਦਾ ਵਿਚਾਰ ਸ਼ੁਰੂ ਕਰੀਏ। ਪਹਿਲਾ ਸ਼ਬਦ ਹੈ ਕਲਾਣ। ਕਲਾਣ, ਇਹਦਾ ਮਤਲਬ ਹੁੰਦਾ ਜਸ ਮਹਿਮਾ ਕਰਕੇ। ਜਸ ਮਹਿਮਾ, ਜਸ ਕਰਕੇ, ਮਹਿਮਾ ਕਰਕੇ। ਇਹ ਹੈ ਸੱਚਾ ਖਸਮ ਕਲਾਣ ਕਮਲ ਵਿਗਸਿਆ। ਸੱਚਾ ਖਸਮ ਕਲਾਣ ਕਮਲ ਵਿਗਸਿਆ। ਸਦਾ ਕਾਇਮ ਰਹਿਣ ਵਾਲੇ ਖਸਮ, ਸਦਾ ਜਿਹੜਾ ਕਾਇਮ ਰਹਿਣ ਵਾਲਾ ਖਸਮ ਹੈ, ਉਹ ਪਰਮਾਤਮਾ ਨੂੰ ਸਲਾਹ ਕੇ, ਉਹਦੀ ਮਹਿਮਾ, ਉਹਦਾ ਜਸ ਕਰਕੇ, ਉਸਦਾ ਹਿਰਦਾ ਜਿਹੜਾ ਹੈ, ਮਨੁੱਖ ਦਾ ਹਿਰਦਾ ਜਿਹੜਾ, ਹਿਰਦਾ ਰੂਪੀ ਕਮਲ ਹੈ, ਹਿਰਦਾ ਰੂਪੀ ਕਮਲ, ਕਮਲ ਵਿਗਸਿਆ, ਹਿਰਦਾ ਰੂਪੀ ਕਮਲ ਜਿਹੜਾ ਹੈ ਉਹ ਖਿੜ ਪਿਆ, ਖਿੜ ਪਿਆ। ਦਾ ਮਤਲਬ ਹੈ ਕਲਾਣ ਜਿਹੜਾ ਹੈ, ਉਹਦਾ ਮਤਲਬ ਹੈ ਮਹਿਮਾ ਕਰਕੇ। ਆਹ ਜਿਹੜਾ ਹੈ, ਇਹਦਾ ਮਤਲਬ ਹੈ ਮਹਿਮਾ ਕਰਕੇ। ਸੱਚਾ ਖਸਮ ਕਲਾਣ, ਇਹ ਸੱਚੇ ਖਸਮ ਦੀ ਕਲਾਣ ਕਰਕੇ, ਭਾਵ ਜਸ ਮਹਿਮਾ ਕਰਕੇ ਕਮਲ ਜਿਹੜਾ ਹੈ ਉਹ ਵਿਗਸਿਆ। ਅੱਗੇ ਹੈ ਕਲਾਲੀ। ਕਲਾਲੀ ਹੈ ਸ਼ਰਾਬ ਪਿਆਉਣ ਵਾਲੀ। ਜਿਹੜੀ ਸ਼ਰਾਬ ਪਿਆਉਂਦੀ ਹੈ, ਸ਼ਰਾਬ ਪਿਆਉਂਦਾ, ਉਹਨੂੰ ਕਲਾਲੀ ਕਹਿੰਦੇ, ਸ਼ਰਾਬ ਪਿਆਉਣ ਵਾਲੀ ਨੂੰ ਕਲਾਲੀ। ਏਕ ਬੂੰਦ ਭਰ, ਇੱਕ ਬੂੰਦ, ਇੱਕ ਬੂੰਦ ਜੋ ਮਦ ਦੇ ਕਲਾਲੀ, ਉਹ ਸ਼ਰਾਬ ਪਿਆਉਣ ਵਾਲੀ ਇੱਕ ਬੂੰਦ ਮੈਨੂੰ ਦੇਵੇ। ਹੁਣ ਇੱਥੇ ਕੀ ਹੈ ਸ਼ਰਾਬ ਪਿਆਉਣ ਵਾਲਾ? ਇੱਥੇ ਜੇਕਰ ਕੋਈ ਸੰਤ ਮੈਨੂੰ ਨਾਮ ਅੰਮ੍ਰਿਤ ਰੂਪੀ ਨਸ਼ਾ, ਸ਼ਰਾਬ ਦਾ ਭਾਵ ਨਸ਼ਾ, ਉਹ ਪਿਲਾਏ ਤਾਂ ਮੈਂ ਅੰਮ੍ਰਿਤ ਦੀ ਇੱਕ ਬੂੰਦ ਦੇ ਬਦਲੇ, ਇਹ ਜਿਹੜਾ ਬੂੰਦ ਭਰ, ਭਾਵ ਇੱਕ ਬੂੰਦ ਦੇ ਬਦਲੇ ਆਪਣਾ ਤਨ ਮਨ ਉਹਦੇ ਹਵਾਲੇ ਕਰ ਦਿਆਂ। ਤਨ ਮਨ ਦੇਉ। ਜਿਹੜਾ ਸੰਤ ਮੈਨੂੰ ਇੱਕ ਬੂੰਦ ਭਰ, ਅੰਮ੍ਰਿਤ ਦੀ ਇੱਕ ਬੂੰਦ, ਬੂੰਦ ਭਰ ਜਿਹੜਾ ਬੂੰਦ ਉਹ ਪਿਲਾਵੇ, ਤਾਂ ਮੈਂ ਉਹਨੂੰ ਤਨ ਮਨ ਉਹਦੇ ਹਵਾਲੇ ਕਰ ਦਿਆਂ। ਅੱਗੇ ਹੈ ਕਾਂਸੀਕ। ਕਾਂਸੀ ਬਨਾਰਸ। ਤੂੰ ਬ੍ਰਾਹਮਣ, ਮੈਂ ਕਾਂਸੀਕ ਜੁਲਾਹਾ, ਮੋਹਿ ਤੋਹਿ ਬਰਾਬਰੀ ਕੈਸੇ ਕੈ ਬਨੇ।
ਤੂੰ ਆਪਣੇ ਆਪ ਨੂੰ ਉੱਚ ਜਾਤੀ ਦਾ ਬ੍ਰਾਹਮਣ ਸਮਝਦਾ ਹੈ। ਤੂੰ ਬ੍ਰਾਹਮਣ, ਤੂੰ ਆਪਣੇ ਆਪ ਨੂੰ ਉੱਚ ਜਾਤੀ ਦਾ ਬ੍ਰਾਹਮਣ ਸਮਝਦਾ ਹੈ ਅਤੇ ਤੇਰੀ ਨਜ਼ਰ ਵਿੱਚ ਮੈਂ ਕੀ ਹਾਂ? ਕਾਂਸ਼ੀ ਦਾ ਇੱਕ ਗਰੀਬ ਜੁਲਾਹਾ ਹਾਂ। ਸੋ ਤੇਰੀ ਮੇਰੀ ਬਰਾਬਰੀ ਜਿਹੜੀ ਹੈ, ਉਹ ਕੈਸੇ ਹੋ ਸਕਦੀ ਹੈ, ਕਿਵੇਂ ਹੋ ਸਕਦੀ ਹੈ? ਤੂੰ ਮੇਰੀ ਗੱਲ, ਭਾਵ ਤੂੰ ਮੇਰੀ ਗੱਲ ਧਿਆਨ ਨਾਲ ਸੁਣਨ ਲਈ ਤਿਆਰ ਨਹੀਂ। ਅੱਗੇ ਹੈ ਕਾਸਟ। ਕਾਸਟ ਕੀ ਹੁੰਦਾ? ਲੱਕੜ। ਕਾਸਟ ਹੁੰਦਾ ਲੱਕੜ। ਕਾਸ, ਕਾਸੀਕ, ਕਾਸਟ, ਕਾਸਟ ਲੱਕੜ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ। ਗੁਰੂ ਦੀ ਕਿਰਪਾ ਨਾਲ, ਪ੍ਰਸਾਦ ਕੀ ਹੈ? ਨਾਲ, ਦੁਆਰਾ, ਰਾਹੀਂ। ਇਹ ਜਿਹੜਾ ਹੈ ਕਾਰਕ ਹੈ, ਕਰਨ ਕਾਰਕ ਦੀ ਇਹ ਨਿਸ਼ਾਨੀ ਹੈ, ਕਰਨ ਕਾਰਕ ਦਾ ਚਿੰਨ੍ਹ ਹੈ, ਜਿਹੜੀ ਇਹਨੂੰ ਸਿਹਾਰੀ ਲੱਗੀ ਹੈ। ਇਹਦਾ ਮਤਲਬ ਹੈ ਨਾਲ, ਦੁਆਰਾ, ਰਾਹੀਂ। ਗੁਰੂ ਦੀ ਕਿਰਪਾ ਨਾਲ, ਦੁਆਰਾ, ਰਾਹੀਂ ਜਿਸ ਮਨੁੱਖ ਜੀਵ ਇਸਤਰੀ ਨੂੰ ਉੱਚੀ ਆਤਮਿਕ ਅਵਸਥਾ, ਸੁਪਰੀਮ ਸਟੇਟਸ, ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਮਾਨੋ ਸੁੱਕਾ ਕਾਸ਼ਟ ਹਰਾ ਹੋ ਗਿਆ। ਤਾਂ ਸਮਝੋ ਵੀ ਜਿਵੇਂ ਸੁੱਕਾ ਕਾਸ਼ਟ ਹਰਿਆ ਹੋ ਜਾਂਦਾ ਨਾ, ਉਵੇਂ ਹੀ ਹੋ ਗਿਆ ਜਿਹਨੂੰ ਆਹ ਅਵਸਥਾ ਜਿਹੜੀ ਹੈ, ਉੱਚੀ ਆਤਮਿਕ ਅਵਸਥਾ ਜਿਹੜੀ ਹੈ, ਉਹ ਪ੍ਰਾਪਤ ਹੋ ਜਾਂਦੀ ਹੈ। ਅੱਗੇ ਹੈ ਕਾਸਾਰ। ਕਾਸਾਰ ਜਿਹੜੀ ਹੈ ਪੰਜੀਰੀ, ਜਿਹੜੀ ਆਪਾਂ ਬਣਾਉਂਦੇ ਹਾਂ ਘਿਓ ਦੇ ਵਿੱਚ ਰਲਾ ਕੇ ਚੀਜ਼ਾਂ, ਉਹ ਪੰਜੀਰੀ ਬਣਾਉਂਦੇ ਹਾਂ, ਉਹ ਕਾਸਾਰ ਹੁੰਦੀ ਹੈ ਪੰਜੀਰੀ। ਭਾਤ ਪਹਿਤ ਅਰ ਲਾਪਸੀ ਕਰਕਰਾ ਕਾਸਾਰ। ਭੋਗਨ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਭੱਤ ਦਾਲ, ਭੱਤ ਦਾਲ ਲੱਪੀ ਅਤੇ ਮਰਕਣੀ, ਇਹ ਪੰਜੀਰੀ ਤਾਂ ਪੁਜਾਰੀ ਹੀ ਛਕ ਗਿਆ, ਪੁਜਾਰੀ ਹੀ ਛਕ ਜਾਂਦਾ ਹੈ। ਇਹ ਸਾਰਾ ਕੁਝ ਕੀ ਹੁੰਦਾ, ਜਿਹੜਾ ਉੱਥੇ ਪੁਜਾਰੀ ਹੁੰਦਾ ਨਾ, ਉਹ ਛਕ ਜਾਂਦਾ ਅਤੇ ਇਸ ਮੂਰਤੀ ਦੇ ਮੂੰਹ ਵਿੱਚ ਕੁਝ ਵੀ ਨਹੀਂ ਜਾਂਦਾ ਜਾਂ ਕੁਝ ਨਹੀਂ ਪੈਂਦਾ। ਕਿਉਂ? ਕਿਉਂਕਿ ਇਹ ਤਾਂ ਨਿਰਜਿੰਦ ਹੈ, ਇਹਦੇ 'ਚ ਤਾਂ ਜਿੰਦ ਨਹੀਂ ਹੈ, ਇਹ ਤਾਂ ਇੱਕ ਮੂਰਤੀ ਹੈ। ਇਹ ਕਿਸ ਤਰ੍ਹਾਂ ਖਾ ਸਕਦੀ ਹੈ? ਇਹ ਕਿਸ ਤਰ੍ਹਾਂ ਖਾ ਸਕਦੀ ਹੈ? ਜਿਸ ਤਰ੍ਹਾਂ ਸੀ ਨਾ ਭਾਤ, ਭੱਤ ਜਿਹੜਾ ਹੈ, ਭਾਤ ਹੁੰਦੇ ਚੌਲ, ਪਹਿਤ ਦਾਲ, ਲਾਪਸੀ ਪਤਲਾ ਕੜਾਹ ਹੁੰਦਾ ਹੈ ਤੇ ਕਰਕਰਾ ਕਾਸਾਰ, ਇਹ ਹੈ ਪੰਜੀਰੀ ਹੁੰਦੀ। ਤਾਂ ਉਹ ਦੱਸਣ ਤੋਂ ਭਾਵ ਹੈ ਵੀ ਜਿਹੜੇ ਇਹ ਮੂਰਤੀ ਨੂੰ ਇਹ ਚੀਜ਼ਾਂ ਖਵਾਉਂਦੇ ਨੇ, ਅਸਲ ਦੇ ਵਿੱਚ ਤਾਂ ਉਹ ਜਿਹੜੀਆਂ ਉਹ ਪੁਜਾਰੀ ਖਾ ਜਾਂਦਾ ਤੇ ਉਹਦੇ ਮੂੰਹ ਦੇ ਵਿੱਚ ਕੁਛ ਨਹੀਂ ਜਾਂਦਾ। ਉਹਦਾ ਕਾਰਨ ਕੀ ਹੈ ਕਿ ਉਹ ਇੱਕ ਨਿਰਜਿੰਦ ਹੈ, ਮੂਰਤੀ ਹੈ, ਤੇ ਉਹ ਕਿਸ ਤਰ੍ਹਾਂ ਖਾ ਸਕਦੀ ਹੈ? ਸੋ ਸਾਧ ਸੰਗਤ, ਇਹ ਕੁਛ ਸ਼ਬਦ ਆਪਾਂ ਲੈ ਕੇ ਉਹਨਾਂ ਨੂੰ ਇਹਨਾਂ ਪੰਕਤੀਆਂ ਦੇ ਰਾਹੀਂ ਜਿਹੜਾ ਹੈ ਉਹ ਵਿਚਾਰ ਕੀਤੀ ਹੈ। ਸੋ ਇੰਨੀ ਕੁ ਵਿਚਾਰ ਪ੍ਰਵਾਨ ਕਰਨੀ।
ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਅਗਲੇ ਵਿਸ਼ੇ ਨਾਲ, ਕੁਝ ਅਗਲੇ ਸ਼ਬਦਾਂ ਦੇ ਨਾਲ ਫਿਰ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।